ਤਾਂ ਉੱਧਰ ਗੁਰਦਾਸਪੁਰ ਦੇ ਪਿੰਡ ਚੱਕ ਰਾਈਆਂ ਵਿਖੇ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਜਾ ਰਹੇ ਛਿਆਹਠ ਕੇਵੀ ਸਬ ਸਟੇਸ਼ਨ ਦਾ ਨੀਂਹ ਪੱਥਰ ਅੱਜ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ ਰੱਖਿਆ ਗਿਆ ਹੈ ਤੇ ਸਬ ਸਟੇਸ਼ਨ ਦੇ ਨਾਲ ਇੱਕੀ ਦੇ ਕਰੀਬ ਪਿੰਡਾਂ ਦੇ ਲੋਕਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਮਿਲੇਗੀ। ਤੇ ਇਸ ਮੌਕੇ ਹਰਭਜਨ ਸਿੰਘ ਈਟੀਓ ਨੇ ਕਿਹਾ ਹੈ ਕਿ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਹਰ ਵਾਅਦਾ ਸਰਕਾਰ ਪੂਰਾ ਕਰ ਰਹੀ ਹੈ। ਕੈਬਨਿਟ ਮੰਤਰੀ ਈਟੀਓ ਨੇ ਕਿਹਾ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਲੋਕ ਪੱਖੀ ਕੰਮ ਕਰਦੀ ਆ ਰਹੀ ਹੈ ਤੇ ਗੁਰਦਾਸਪੁਰ ਦੇ ਇੱਕੀ ਪਿੰਡਾਂ ਦੇ ਲੋਕਾਂ ਨੂੰ ਨਿਰਵਿਘਨ ਬਿਜਲੀ ਮੁਹੱਈਆ ਕਰਵਾਉਣ ਦੇ ਲਈ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ ਛਿਆਹਠ ਕੇਵੀ ਸਟੇਸ਼ਨ ਦੀ ਸ਼ੁਰੂਆਤ ਕੀਤੀ ਹੈ ਤੇ ਇਹ ਸਬ ਸਟੇਸ਼ਨ ਸੱਤ ਮਹੀਨਿਆਂ ਅੰਦਰ ਬਣ ਕੇ ਤਿਆਰ ਹੋ ਜਾਵੇਗਾ। ਦੱਸਣਯੋਗ ਹੈ ਕਿ ਗੁਰਦਾਸਪੁਰ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ ਅੱਜ ਪ੍ਰੈਸ ਕਾਨਫਰੰਸ ਕਰਦੇ ਦੋਸ਼ ਲਗਾਇਆ ਸੀ ਕਿ ਕਾਂਗਰਸ ਦੀ ਸਾਬਕਾ ਸਰਕਾਰ ਦੇ ਵੱਲੋਂ ਸ਼ੁਰੂ ਕੀਤੇ ਗਏ ਪ੍ਰੋਜੈਕਟਾਂ ਦੇ ਆਪ ਸਰਕਾਰ ਮੁੜ ਤੋਂ ਉਦਘਾਟਨ ਕਰਕੇ ਵਾਹ-ਵਾਹੀ ਬਟੋਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਮੌਕੇ ਤੇ ਉਹਨਾਂ ਨੇ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਜੀਤ ਸਿੰਘ ਪਾਹੜਾ ਨੂੰ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਇਹ ਪ੍ਰੋਜੈਕਟ ਉਹ ਲੈ ਕੇ ਆਏ ਨੇ ਤਾਂ ਇਸ ਪ੍ਰੋਜੈਕਟ ਨੂੰ ਆਪਣੇ ਕਾਰਜਕਾਲ ਸਮੇਂ ਹੀ ਪੂਰਾ ਕਰਦੇ ਅਤੇ ਲੋਕਾਂ ਨੂੰ ਸਮਰਪਿਤ ਕਰਦੇ। ਜੇਕਰ ਆਮ ਆਦਮੀ ਪਾਰਟੀ ਹੁਣ ਲੋਕਾਂ ਦੇ ਲਈ ਕੰਮ ਕਰ ਰਹੀ ਹੈ ਤਾਂ ਉਹਨਾਂ ਨੂੰ ਲੱਤਾਂ ਖਿੱਚਣ ਦੀ ਬਜਾਏ ਲੋਕਾਂ ਦਾ ਸਾਥ ਦੇਣਾ ਚਾਹੀਦਾ ਹੈ।
ਅੱਜ ਬੜੇ ਲੰਬੇ ਸਮੇਂ ਤੋਂ ਇਸ ਗੁਰਦਾਸਪੁਰ ਜ਼ਿਲ੍ਹੇ ਦੀ ਮੈਂ ਤੇ ਕਹੂੰਗਾ ਮੰਗ ਸੀਗੀ, ਬੜੀ ਵੱਡੀ ਮੰਗ ਸੀਗੀ, ਕਿਉਂਕਿ ਜਿਹੜੀ ਬਿਜਲੀ ਦੀ ਸਪਲਾਈ ਹੈ ਨਾ, ਇਹ ਨਿਰਵਿਘਨ ਜਿਹੜੀ ਆ ਹਰ ਇੱਕ ਨੂੰ ਮਿਲਣੀ ਚਾਹੀਦੀ ਆ, ਪਰ ਇਹ ਇਲਾਕਾ ਜਿਹੜਾ ਇਸ ਚੀਜ਼ ਤੋਂ ਲੰਬੇ ਸਮੇਂ ਤੋਂ ਵਾਂਝਿਆ ਪਿਆ ਸੀਗਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਰਮਨ ਬਹਿਲ ਜੀ, ਸਰਦਾਰ ਸ਼ਮਸ਼ੇਰ ਸਿੰਘ ਜੀ ਰੰਧਾਵਾ ਸਾਹਿਬ, ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ। ਮੇਰੇ ਕੋਲ ਆਮ ਤੌਰ ਤੇ ਹੀ ਇਹ ਮੈਨੂੰ ਮਿਲਦੇ ਰਹਿੰਦੇ ਹੁੰਦੇ ਸੀਗੇ ਤੇ ਕਹਿੰਦੇ ਸੀਗੇ ਕਿ ਇੱਕ ਛਿਆਹਠ ਕੇ ਵੀ ਦਾ ਜਿਹੜਾ ਇੱਕ ਇੱਥੇ ਸਬ ਸਟੇਸ਼ਨ ਜਿਹੜਾ ਸਥਾਪਿਤ ਕਰ ਦਿੱਤਾ ਜਾਵੇ ਤੇ ਸਾਡੇ ਲਗਭਗ ਇੱਕੀ ਕੁ ਪਿੰਡ ਜਿਹੜੇ ਨੇ ਉਹਨਾਂ ਨੂੰ ਉਹ ਬੜੇ ਸੌਖੇ ਹੋ ਸਕਦੇ ਨੇ, ਉਹਨਾਂ ਨੂੰ ਸਪਲਾਈ ਵਧੀਆ ਹੋ ਸਕਦੀ ਆ। ਸੋ ਇਹਨਾਂ ਨੇ ਜੋ ਹੁਕਮ ਲਾਇਆ ਸੀਗਾ ਉਹ ਅਸੀਂ ਪੂਰਾ ਕੀਤਾ। ਵੈਸੇ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਅਸੀਂ ਤੇ ਸ਼ੁਰੂ ਤੋਂ ਹੀ ਜਿਸ ਦਿਨ ਤੋਂ ਮਤਲਬ ਕਾਰਜਭਾਰ ਸੰਭਾਲਿਆ ਉਸ ਦਿਨ ਤੋਂ ਹੀ ਲੋਕ ਹਿੱਤ ਦੇ ਵਿੱਚ ਜਿਹੜੇ ਆ ਉਹ ਫੈਸਲੇ ਜਿਹੜੇ ਆ ਉਹ ਲੈ ਰਹੇ ਆ। ਇਹ ਛਿਆਹਠ ਕੇ ਵੀ ਦਾ ਸਬ ਸਟੇਸ਼ਨ ਜਿਹੜਾ ਇਹਦੇ 'ਚ ਚੱਕ ਰਾਈਆਂ ਦੀ ਪੰਚਾਇਤ ਨੂੰ ਮੈਂ ਖਾਸ ਤੌਰ ਤੇ ਵਧਾਈ ਦੇਣਾ ਚਾਹੂੰਗਾ, ਜਿਨ੍ਹਾਂ ਨੇ ਦੋ ਏਕੜ ਦੀ ਜ਼ਮੀਨ ਜਿਹੜੀ ਆ ਉਹ ਬਿਜਲੀ ਬੋਰਡ ਨੂੰ ਦਿੱਤੀ ਤੇ ਤਾਂ ਹੀ ਇਹ ਸੰਭਵ ਹੋ ਸਕਿਆ ਕਿ ਇੱਥੇ ਅਸੀਂ ਛਿਆਹਠ ਕੇ ਵੀ ਦਾ ਸਬ ਸਟੇਸ਼ਨ ਸਥਾਪਿਤ ਕੀਤਾ। ਲਗਭਗ ਪੰਜ ਕੁ ਕਰੋੜ ਰੁਪਏ ਦਾ ਇੱਥੇ ਖਰਚਾ ਜਿਹੜਾ ਆ ਉਹ ਆਉਣਾ ਔਰ ਅਗਲੇ ਜਿਹੜਾ ਝੋਨੇ ਦਾ ਸੀਜ਼ਨ ਆ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਨਾ ਆਪਰੇਟਿਵ ਕਰ ਦਿਆਂਗੇ।
ਉਦਘਾਟਨ ਹੋਇਆ ਉਦੋਂ ਮੁੱਖ ਮੰਤਰੀ ਸਾਹਿਬ ਇੱਥੇ ਆਏ ਔਰ ਮੇਰੇ ਕੀਤੇ ਹੋਏ ਕੰਮਾਂ ਤੇ ਉਹਨਾਂ ਨੇ ਆ ਕੇ ਇੱਥੇ ਉਹਦਾ ਉਦਘਾਟਨ ਕਰਕੇ ਗਏ, ਜਦ ਕਿ ਉਹਨਾਂ ਨੇ ਮੇਰੇ ਨਾਲ ਇਹ ਵੀ ਕਮਿਟਮੈਂਟ ਕੀਤੀ ਕਿ ਮੈਂ ਉਦਘਾਟਨ ਨਹੀਂ ਕਰਾਂਗਾ ਤੇ ਦੋਨੋਂ ਭਰਾ ਇਕੱਠੇ ਕਰਾਂਗੇ, ਤੁਸੀਂ ਬੜੀ ਮਿਹਨਤ ਕੀਤੀ ਆ। ਬਟ ਐਨੀ ਹੋ ਕੋਈ ਗੱਲ ਨਹੀਂ, ਕਰ ਗਏ, ਆਪਾਂ ਨੂੰ ਤੇ ਲੋਕਾਂ ਨੂੰ ਚੀਜ਼ ਦੇਣੀ ਆ, ਉਹ ਮਿਲ ਗਈ, ਮੈਨੂੰ ਬੜੀ ਖੁਸ਼ੀ ਆ। ਪਰ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਕਿ ਮੁੱਖ ਮੰਤਰੀ ਤੋਂ ਲੈ ਕੇ ਜਿੰਨੇ ਇਹਨਾਂ ਦੇ ਥੱਲੇ, ਚਾਹੇ ਐਮ ਐਲ ਏ ਆ, ਚਾਹੇ ਇਹਨਾਂ ਦੇ ਕੋਈ, ਕਿਉਂਕਿ ਮੈਂ sorry to use this word, ਕਿਉਂਕਿ ਇਹਨਾਂ ਦਾ ਹੀ ਦਿੱਤਾ ਹੋਇਆ, ਇਹਨਾਂ ਦੇ ਵਜ਼ੀਰਾਂ ਨੇ ਜਿਹੜੇ ਅਮਨ ਅਰੋੜਾ ਜੀ ਔਰ ਸਾਰੇ ਇਹਨਾਂ ਦੇ, ਇਹ ਇਹ ਹਲਕਾ ਇੰਚਾਰਜ ਨਹੀਂ, ਹਲਕੇ ਹੋਏ ਇੰਚਾਰਜ ਕਹਿੰਦੇ ਹੁੰਦੇ ਸੀ। ਤੇ ਮੈਂ ਵੀ ਇਹ ਕਹਿੰਦਾ ਕਿ ਜਿਹੜੇ ਇਹਨਾਂ ਦੇ ਹਲਕੇ ਹੋਏ ਇੰਚਾਰਜ ਨੇ, ਉਹ ਲੋਕਾਂ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਕਹਿੰਦੇ ਨੇ ਜੀ ਬੂਰ ਪੈ ਗਿਆ ਜੀ, ਬੜਾ ਹੀ ਮਿਹਨਤ ਕੀਤੀ ਆ। ਸੋ ਅੱਜ ਮੇਰੀ ਬੇਸਿਕਲੀ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਆ ਕਿ ਜਿੰਨੇ ਵੀ ਮੇਰੇ ਕੀਤੇ ਹੋਏ ਕੰਮ ਆ, ਉਹਨਾਂ ਨੂੰ ਛੇ ਛੇ ਮਹੀਨੇ ਸਾਲ ਡਿਲੇ ਕਰਕੇ ਔਰ ਉਸ ਤੋਂ ਬਾਅਦ ਆਪਣੇ ਵਜ਼ੀਰਾਂ ਨੂੰ, ਆਪਣੇ ਮੁੱਖ ਮੰਤਰੀ ਨੂੰ ਸੱਦ ਕੇ ਤੇ ਉਹ ਮੇਰੇ ਕੀਤੇ ਹੋਏ ਕੰਮਾਂ ਤੇ ਉਦਘਾਟਨ ਕੀਤੇ ਜਾ ਰਹੇ ਆ। ਪਰ ਮੈਨੂੰ ਇਤਰਾਜ਼ ਕੋਈ ਨਹੀਂ। ਮੈਂ ਚਾਹੁੰਦਾ ਤੇ ਅੱਜ ਵੀ ਜਿਹੜਾ ਛਿਆਹਠ ਕੇਵੀ ਸਬ ਸਟੇਸ਼ਨ ਚੱਕ ਰਾਈਆਂ ਦੇ ਵਿੱਚ ਜਿਹੜਾ ਉਹਦਾ ਬਿਜਲੀ ਮੰਤਰੀ ਹਰਭਜਨ ਈਟੀਓ ਜੀ ਉਦਘਾਟਨ ਕਰਨ ਆ ਰਿਹਾ, ਮੈਂ ਚਾਹੁੰਦਾ ਤੇ ਉੱਥੇ ਅੱਜ ਵੀ ਜਾ ਸਕਦਾ ਸੀਗਾ, ਮੈਨੂੰ ਕੋਈ ਤਾਕਤ ਰੋਕ ਨਹੀਂ ਸਕਦੀ। ਪਰ ਕਿਤੇ ਨਾ ਕਿਤੇ ਜੇ ਮੈਂ ਜਾਂਦਾ ਆ ਤੇ ਫਿਰ ਨੁਕਸਾਨ ਅਲਟੀਮੇਟਲੀ ਮੇਰੇ ਇਲਾਕੇ ਨੂੰ ਹੁੰਦਾ ਆ। ਉਹ ਕੰਮ ਡਿਲੇ ਕਰ ਦੇਣਗੇ, ਰੁਕ ਜਾਏਗਾ, ਪਰ ਮੈਨੂੰ ਪਤਾ ਕਿ ਉਹ ਕਿੱਡੀ ਵੱਡੀ ਮਜਬੂਰੀ ਆ ਲੋਕਾਂ।
ਨਹੀਂ ਨਹੀਂ, ਦੇਖੋ ਦੇਖੋ ਜਿਹੜੇ ਵੀ ਕੋਈ ਦਾਅਵਾ ਕਰਦੇ ਨੇ, ਉਹਨਾਂ ਕੋਲ ਸਮੇਂ ਸੀਗੇ, ਸਤਾਰਾਂ ਤੋਂ ਬਾਈ ਤੱਕ ਸਮਾਂ ਸੀਗਾ, ਕਿਸੇ ਨੇ ਰੋਕਿਆ ਥੋੜ੍ਹੀ ਸੀਗਾ, ਉਦੋਂ ਕੀਤੇ ਜਾ ਸਕਦੇ ਸੀਗੇ। ਹੁਣ ਕਈ ਜਿਹੜਾ ਮਰਜ਼ੀ ਕ੍ਰੈਡਿਟ ਲੈ ਜੇ ਜੀ, ਅਸੀਂ ਸਾਨੂੰ ਕੋਈ ਵੀ ਲੈ ਜੇ ਕ੍ਰੈਡਿਟ, ਸਾਨੂੰ ਤੇ ਲੋਕਾਂ ਨਾਲ ਮਤਲਬ ਆ। ਅਸੀਂ ਤੇ ਲੋਕਾਂ ਦੇ ਜਿਹੜਾ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਜਿਹੜੇ ਆ ਉਹ ਕੰਮ ਕਰ ਰਹੇ ਆ, ਪਿਛਲੇ ਵੀਹਾਂ ਮਹੀਨਿਆਂ ਦੇ ਵਿੱਚ ਕੀਤੇ ਵੀ ਆ। ਔਰ ਇਹ ਮੈਨੂੰ ਪਤਾ ਹੈ, ਮੈਂ ਬੀਇੰਗ ਪੰਜਾਬ ਦੇ ਵਿੱਚ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਖਾਸ ਤੌਰ ਤੇ ਬਿਜਲੀ ਵਿਭਾਗ ਦੀ, ਤੇ ਮੈਂ ਇੱਥੋਂ ਇਹ ਗੱਲ ਜ਼ਰੂਰ ਯਕੀਨ ਨਾਲ ਕਹਿ ਸਕਦਾ ਕਿ ਜੇ ਪਿਛਲੇ ਸਮੇਂ ਦਾ ਸਤਾਰਾਂ ਤੋਂ ਬਾਈ ਤੱਕ ਦਾ ਲੇਖਾ ਜੋਖਾ ਕਰ ਲਓ ਤੇ ਇਹ ਵੀਹ ਮਹੀਨਿਆਂ ਦਾ ਬਿਜਲੀ ਦੇ ਖੇਤਰ ਦੇ ਵਿੱਚ ਲੇਖਾ ਜੋਖਾ ਕਰ ਲਓ, ਤੇ ਤੁਹਾਨੂੰ ਆਪੇ ਹੀ ਜਨਤਾ ਆਪੇ ਹੀ ਸਮਝ ਲੱਗ ਜੂਗੀ, ਜਵਾਬ ਦੇ ਦੂਗੀ ਕਿ ਕਿਹਦਾ ਇਹ ਪ੍ਰੋਜੈਕਟ ਸੀਗਾ ਤੇ ਕੌਣ।